802 ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਚੂਹਿਆਂ ਨੇ ਗਟਕ ਲਈਆਂ। ਇਹ ਮਾਮਲਾ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਜ਼ਰੂਰ ਹੋਵੋਗੇ ਕਿ ਆਖਿਰ ਆ ਮੈਂ ਕੀ ਬੋਲ ਰਹੀ ਹਾਂ। ਦਰਅਸਲ ਬੇਹੱਦ ਹੀ ਹੈਰਾਨ ਕਰਦਾ ਤੇ ਅਨੋਖਾ ਮਾਮਲਾ ਝਾਰਖੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਚੂਹਿਆਂ ਦੇ ਉੱਤੇ 802 ਅੰਗਰੇਜ਼ੀ ਸ਼ਰਾਬ ਪੀਣ ਦਾ ਆਰੋਪ ਜਿਹੜਾ ਕਿ ਲਗਾਇਆ ਗਿਆ, ਦੋਸ਼ ਠਹਿਰਾਇਆ ਗਿਆ। ਦਰਅਸਲ ਝਾਰਖੰਡ ਦੇ ਧਨਬਾਦ ਦਾ ਕੋਇਲਾ ਚੱਲ ਇਲਾਕਾ ਆਮ ਤੌਰ ਦੇ ਉੱਤੇ ਕੋਲਾ ਮਾਫੀਆ, ਚੌਧਰ ਦੀ ਲੜਾਈ ਅਤੇ ਗੈਂਗਵਾਰ ਦੇ ਲਈ ਜਾਣਿਆ ਜਾਂਦਾ, ਪਰ ਇਸ ਵਾਰ ਇੱਥੋਂ ਦੇ ਚੂਹੇ ਸੁਰਖੀਆਂ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਦਾ ਕਾਰਨ ਵੀ ਬਹੁਤ ਹੀ ਅਨੋਖਾ ਤੇ ਹੈਰਾਨ ਕਰਨ ਵਾਲਾ ਹੈ। ਦਰਅਸਲ ਇਹਨਾਂ ਚੂਹਿਆਂ ਦੇ ਉੱਤੇ 802 ਬੋਤਲਾਂ ਅੰਗਰੇਜ਼ੀ ਸ਼ਰਾਬ ਪੀਣ ਦਾ ਦੋਸ਼ ਹੈ। ਜੀ ਹਾਂ, ਗਾਂਜਾ ਤੇ ਭੰਗ ਤੋਂ ਬਾਅਦ ਚੂਹਿਆਂ ਨੇ ਹੁਣ ਸ਼ਰਾਬ ਪੀ ਕੇ ਇੱਕ ਨਵਾਂ ਕਾਰਨਾਮਾ ਕੀਤਾ। ਦਰਅਸਲ ਝਾਰਖੰਡ ਦੇ ਵਿੱਚ 1 ਸਤੰਬਰ ਤੋਂ ਨਵੀਂ ਸ਼ਰਾਬ ਨੀਤੀ ਲਾਗੂ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਰਾਜ ਭਰ ਦੀਆਂ ਸ਼ਰਾਬ ਦੀਆਂ ਦੁਕਾਨਾਂ ਦੇ ਵਿੱਚ ਮੌਜੂਦ ਸਟਾਕ ਦਾ ਮੇਲ ਕੀਤਾ ਜਾ ਰਿਹਾ ਸੀਗਾ। ਇਸ ਕ੍ਰਮ ਦੇ ਵਿੱਚ ਬਲੀਆਪੁਰ ਦੇ ਪ੍ਰਧਾਨ ਕਾਂਠਾ ਦੇ ਵਿੱਚ ਸਥਿਤ ਦੁਕਾਨਾਂ ਦਾ ਨਿਰੀਖਣ ਕੀਤਾ ਗਿਆ, ਜਿੱਥੇ ਕਿ ਬਹੁਤ ਸਾਰੀਆਂ ਸ਼ਰਾਬ ਦੀਆਂ ਬੋਤਲਾਂ ਖਾਲੀ ਪਾਈਆਂ ਗਈਆਂ ਤੇ ਜਦੋਂ ਕਈਆਂ ਨੇ, ਦੱਸ ਦਈਏ ਕਿ ਖਾਲੀ ਪਾਈਆਂ ਗਈਆਂ ਨੇ ਤੇ ਕਈਆਂ ਦੇ ਢੱਕਣਾਂ ਦੇ ਵਿੱਚ ਵੀ ਕਾਫੀ ਛੇਕ ਜਿਹੜੇ ਕਿ ਨਜ਼ਰ ਆ ਰਹੇ ਸੀਗੇ। ਤਾਂ ਸਟਾਕ ਮੈਚਿੰਗ ਦੇ ਦੌਰਾਨ ਮੈਜਿਸਟ੍ਰੇਟ, ਆਬਕਾਰੀ ਵਿਭਾਗ ਦੇ ਸਬ ਇੰਸਪੈਕਟਰ ਤੇ ਏਜੰਸੀ ਦੇ ਪ੍ਰਤੀਨਿਧੀਆਂ ਦੀ ਮੌਜੂਦਗੀ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਹੈ ਕਿ ਕੁੱਲ 802 ਬੋਤਲਾਂ ਸ਼ਰਾਬ ਜਾਂ ਫਿਰ ਪੂਰੀ ਤਰ੍ਹਾਂ ਖਾਲੀ ਸਨ ਜਾਂ ਫਿਰ ਵੱਡੀ ਕਮੀ ਸੀ। ਜਦੋਂ ਸੰਚਾਲਕਾਂ ਤੋਂ ਇਸ ਬਾਰੇ ਜਵਾਬ ਮੰਗਿਆ ਗਿਆ ਤਾਂ ਉਹਨਾਂ ਨੇ ਚੂਹਿਆਂ ਨੂੰ ਦੋਸ਼ੀ ਠਹਿਰਾਇਆ। ਉਹਨਾਂ ਦਾ ਦਾਅਵਾ ਕੀਤਾ ਹੈ ਕਿ ਚੂਹਿਆਂ ਨੇ ਢੱਕਣ ਕੁਤਰ ਕੇ ਸ਼ਰਾਬ ਪੀ ਲਈ ਹੈ। ਜੀ ਹਾਂ, ਅਜਿਹਾ ਮਾਮਲਾ ਪਹਿਲਾਂ ਵੀ ਸਾਹਮਣੇ ਆਇਆ ਸੀਗਾ। ਦੱਸ ਦਈਏ ਕਿ ਅਪ੍ਰੈਲ 2024 ਦੇ ਵਿੱਚ ਵੀ ਧਨਬਾਦ ਦੇ ਵਿੱਚ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀਗਾ, ਜਦੋਂ ਰਾਜਗੰਜ ਥਾਣੇ ਦੇ ਵਿੱਚ ਜ਼ਬਤ ਕੀਤੀ ਗਈ 10 ਕਿਲੋ ਭੰਗ ਤੇ 9 ਕਿਲੋ ਗਾਂਜਾ ਚੂਹਿਆਂ ਦੁਆਰਾ ਨਸ਼ਟ ਕੀਤੇ ਜਾਣ ਦੀ ਗੱਲ ਕਹੀ ਗਈ ਸੀਗੀ। ਉਸ ਸਮੇਂ ਪੁਲਿਸ ਨੇ ਅਦਾਲਤ ਨੂੰ ਦੱਸਿਆ ਸੀ ਕਿ ਚੂਹਿਆਂ ਨੇ ਸਟੋਰ ਰੂਮ ਦੇ ਵਿੱਚ ਰੱਖਿਆ ਗਾਂਜਾ ਭੰਗ ਖਾ ਲਿਆ। ਪਰ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਆਬਕਾਰੀ ਵਿਭਾਗ ਦੀ ਸਹਾਇਕ ਕਮਿਸ਼ਨਰ ਰਾਮਲੀਲਾ ਰਾਵਾਨੀ ਨੇ ਸਪਸ਼ਟ ਕੀਤਾ ਹੈਗਾ ਕਿ ਉਹ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈ ਕਿ ਚੂਹਿਆਂ ਨੇ ਸ਼ਰਾਬ ਪੀਤੀ ਹੈ ਜਾਂ ਫਿਰ ਨਹੀਂ। ਉਹਨਾਂ ਦਾ ਕਹਿਣਾ ਹੈਗਾ ਕਿ ਸ਼ਰਾਬ ਦੀਆਂ ਘੱਟ ਬੋਤਲਾਂ ਮਿਲੀਆਂ ਹਨ ਤੇ ਏਜੰਸੀ ਨੂੰ ਇਸ ਦਾ ਮੁਆਵਜ਼ਾ ਦੇਣਾ ਪਵੇਗਾ। ਵਿਭਾਗ ਨੇ ਤਾਜ਼ਾ ਸਾਮਾਨ ਦਿੱਤਾ ਸੀਗਾ ਤੇ ਉਸ ਨੂੰ ਉਸੇ ਹਾਲਤ ਦੇ ਵਿੱਚ ਵਾਪਸ ਕਰਨਾ ਚਾਹੀਦਾ। ਹੁਣ ਏਜੰਸੀ ਨੂੰ ਨੋਟਿਸ ਭੇਜ ਕੇ ਸ਼ਰਾਬ ਦੀ ਮਾਤਰਾ ਬਰਾਮਦ ਕੀਤੀ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਆਬਕਾਰੀ ਵਿਭਾਗ ਚੂਹਿਆਂ ਦੇ ਵਿਰੁੱਧ ਕਾਰਵਾਈ ਕਰਦਾ ਹੈ ਜਾਂ ਫਿਰ ਨਹੀਂ, ਜਾਂ ਫਿਰ ਏਜੰਸੀ ਦੇ ਖਿਲਾਫ। ਪਰ ਇਹ ਤੈਅ ਹੈਗਾ ਕਿ ਕੋਇਲਾ ਚੱਲ ਦੇ ਵਿੱਚ ਚੂਹਿਆਂ ਦੇ ਸ਼ਰਾਬ ਪੀਣ ਨੇ ਸਾਰਿਆਂ ਨੂੰ ਇੱਕ ਵਾਰ ਤਾਂ ਹੈਰਾਨ ਕਰਕੇ ਰੱਖ ਦਿੱਤਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।